ਤੋ ਨੀ ਉਹ ਵਰਦੇ ਨਾ ਆ ਵੇਖੋ ਵੀਰੋ ਬਹੁਤ ਭਿਆਨਕ ਜਿਹੜਾ ਐਕਸੀਡੈਂਟ ਕੋਲੋਰੀ ਰੋਡ ਦੇ ਉੱਤੇ ਹੋਇਆ ਹੈ ਜਿੰਦੇ ਵਿੱਚ ਹਸਬੈਂਡ ਔਰ ਵਾਈਫ ਦੋਨੋਂ ਜਾਣੇ ਜਾ ਰਹੇ ਸੀ ਤੇ ਵੱਡ ਕੇ ਗੱਡੀ ਦੇ ਵਿੱਚੋਂ ਦੋਨਾਂ ਜੀਆਂ ਨੂੰ ਕੱਢਿਆ ਫਿਰ ਇਧਰ ਉਹ ਯਾਰ ਬੜੇ ਧਿਆਨ ਨਾਲ ਗੱਡੀਆਂ ਜਿਹੜੀਆਂ ਭਰਾਵੋ ਰੋਡ ਦੇ ਉੱਤੇ ਚੱਲਿਆ ਕਰੋ ਆਪਾਂ ਨੂੰ ਵਿੱਚ ਬੈਠਿਆਂ ਨਹੀਂ ਪਤਾ ਲੱਗਦਾ ਵੀ ਆਪਣੀ ਗੱਡੀ 100 ਤੇ ਜਾਂ 150 ਤੇ ਜਾ ਰਹੀ ਐ ਪਰ ਬਾਹਰ ਬਹੁਤ ਸਟੇਜ ਹੁੰਦੀ ਗੱਡੀ ਹੈ ਨਾ ਤੇ ਆਪਾਂ ਨੂੰ ਚਾਹੀਦਾ ਵੀ ਬੜੇ ਸੋਚ ਸਮਝ ਕੇ ਯਾਰ ਗੱਡੀ ਨੂੰ ਚਲਾਉਣਾ ਇਧਰ ਦੇਖੋ ਕੁਛ ਨਹੀਂ ਬਚਿਆ ਗੱਡੀ ਦਾ ਯਾਰ ਕੁਛ ਵੀ ਇਧਰ ਵੇਖ ਲਓ ਹਨਾ ਵੱਡ ਵੱਡ ਕੇ ਆ ਦੋ ਜਣਿਆਂ ਦੇ ਵਿੱਚੋਂ ਕੱਢਿਆ ਵਿਚਾਰਿਆਂ ਨੂੰ ਹੋਏ ਜਿਹੜੀ ਆ ਬੱਸ ਦੇ ਵਿੱਚ ਉਹ ਗੱਡੀ ਜਿਹੜੀ ਐ ਉਹ ਵੱਜੀ ਹੈ ਵੇਖ ਲਓ ਆ ਬੱਸ ਦੇ ਵਿੱਚ ਬੱਸ ਦਾ ਚਲੋ ਨੁਕਸਾਨ ਘੱਟ ਐ ਕੋਈ ਸ਼ਸ਼ੂ ਸ਼ੇ ਟੁੱਟਾ ਜਿਹੜਾ ਤੇ ਆਹ ਵੇਖੋ ਪਰ ਜਿਹੜਾ ਜ਼ਿਆਦਾ ਨੁਕਸਾਨ ਐ ਨਾ ਉਹ ਗੱਡੀ ਦਾ ਤੇ ਜਾਣਨ ਦਾ ਚਲ ਯਾਰ ਗੱਡੀਆਂ ਦਾ ਬੜਬੂ ਨਹੀਂ ਜਾਂਦੀਆਂ ਹਨਾ ਜਿਹੜੇ ਵਿਚਾਰੇ ਜੀਤ ਗੁਰ ਗਿਆ ਉਹਨੇ ਨਹੀਂ ਮੁੜ ਕੇ ਭਰਾਉ ਉਹਨੇ ਨਹੀਂ ਮੁੜ ਕੇ ਹੁਣ ਆਇਦਰ ਵੇਖੋ ਕਿੰਨਾ ਵੱਡਾ ਜਿਹੜਾ ਨੁਕਸਾਨ ਆ ਯਾਰ ਸੰਭਾਲ ਕੇ ਗੱਡੀ ਬਹੁਤ ਧਿਆਨ ਨਾਲ ਗੱਡੀ ਚਲਾਇਆ ਕਰੋ ਭਰਾਵੋ ਵੀ ਨਹੀਂ 10 ਮਿੰਟ ਲੇਟ ਪਹੁੰਚ ਜਾਾਂਗੇ ਪਰ ਪਹੁੰਚ ਤੇ ਜਾਵਾਂਗੇ ਨਾ ਤੇ ਜਾ ਰਹੇ ਸੀ ਤੇ ਵੇ ਲੋ ਇਹਨਾਂ ਨੂੰ ਜਲਦੀ ਹੁਣੀ ਹੈ ਕਿ ਪਹੁੰਚੀਏ ਜਲਦੀ ਜਲਦੀ ਪਰ ਹੁਣ ਨਹੀਂ ਪਹੁੰਚਿਆ ਗਿਆ ਹੈ ਨਾ ਤੇ ਵੇਖੋ ਇੱਧਰ ਹਾਂ ਇਹ ਲੋਰ ਕਰਨ ਵਾਲੀ ਗੱਲ ਆ ਅੱਛਾ ਆ ਜਿਹੜੀ ਚੀਜ਼ ਆ ਨਾ ਹਾਂ ਹਾਂ ਇਹ ਇੰਨੀ ਉੱਚੀ ਅਤਾ ਫੁੱਟ ਕਿਦੋਂ ਫੁੱਟ ਫੁੱਟ ਆ ਹਾਂ ਉੱਚੀ ਇਹਨਾਂ ਚੀਜ਼ਾਂ ਤੇ ਇਹਨਾਂ ਚੀਜ਼ਾਂ ਤੇ ਮਿੱਟੀ ਪੈਣੀ ਚਾਹੀਦੀ ਆ ਇਹਨਾਂ ਗੱਟਰ ਪੈਣਾ ਚਾਹੀਦਾ ਹੈ ਚਲੋ ਅਗਲਾ ਗੱਡੀ ਲਿਆਉਂਦਾ ਹੈ ਨਾ ਯੱਕ ਨਾ ਮਟਾਇਰ ਤੇ ਥੱਲੇ ਲੌੜਾ ਨਾ ਹਾਂ ਬੱਥੇ ਬੱਥੇ ਦੀ ਗੱਡੀ ਜਿਹੜੀ ਡੋਲ ਜਾਂਦੀ ਆ ਡੋਲ ਜਾਂਦੀ ਬਿਲਕੁਲ ਬਿਲਕੁਲ ਚੜਾਇਆ ਨਹੀਂ ਰੋਡ ਛੋਟਾ ਏ ਇਹ ਜਿਹੜਾ ਰੋਡ ਛੋਟਾ ਚੱਲਦਾ ਜ਼ਿਆਦਾ ਏ ਚੱਲਦਾ ਜ਼ਿਆਦਾ ਜਦੋਂ ਰੋਡ ਦੇ ਥੱਲੇ ਆ ਵੇਖੋ ਫੁੱਟ ਥੱਲੇ ਸੱਟੂਗਾ ਟਾਇਰ ਤੇ ਐਕਸੀਡੈਂਟ ਹੋਣਾ ਹੀ ਆ ਹਾਂ ਇਹ ਮੋਟਰਸਾਈਕਲ ਵਾਲਾ ਵੀ ਟਿੱਕੂ ਇਹ ਸਰਕਾਰ ਨੂੰ ਚਾਹੀਦਾ ਕਿ ਇੱਥੇ ਮਿੱਟੀ ਜ਼ਰੂਰ ਪਾਉਣੀ ਚਾਹੀਦੀ ਏ ਠੀਕ ਆ ਬਣਾ ਕਰਕੇ ਲੋਕਾਂ ਦਾ ਬਚਾਅ ਹੋਊਗਾ ਸੜਕ ਉੱਚੀ ਕਰਤੀ ਆ ਪਾਸੇ ਸਾਈਡਾਂ ਤੋਂ ਨਹੀਂ ਸਾਈਡਾਂ 'ਤੇ ਸੜਕ ਵੀ ਹੋਰ ਬਣ ਜੇ ਬਹੁਤ ਭਿਆਨਕ ਜਿਹੜ ਤੇ ਜਰੂਰ ਪਾਉਣਾ ਚਾਹੀਦਾ ਜਿਹੜਾ ਇਹ ਘਾਸਿਆ ਦਾ ਕਾਰਨ ਪੜਨਾ ਹੀ ਬਣਦਾ ਹੈ ਬੜਾ ਭਿਆਨਕ ਐਕਸੀਡੈਂਟ ਯਾਰ ਵੇਖਿਆ ਨਹੀਂ ਜਾ ਰਿਹਾ ਇਹਨਾਂ ਦੇਿਲ ਨੂੰ ਕੁਝ ਹੋ ਰਿਹਾ ਹੈ ਨਾ ਕਿੱਡੇ ਵੀਰ ਜੀ ਤੇ ਇੱਧਰ ਵੇਖੋ ਯਾਰ ਗੱਡੀ ਦੀ ਹਾਲਤ ਵੇਖੋ ਤੇ ਓਹ ਹੋ ਹੋ ਧਿਆਨ ਦੇ ਨਾਲ ਯਾਰ ਜਾਇਆ ਕਰੋ ਥੋੜਾ ਜਿਹਾ ਬੱਚੇ ਪਰਿਵਾਰ ਫੈਮਿਲੀ ਆਪਾਂ ਨੂੰ ਦੇਖਦੀ ਹੁੰਦੀਆਂ ਹਨਾ ਤੇ ਗੱਡੀਆਂ ਚ ਚਲਾਉਣ ਵਾਲੇ ਵੀਰਾਂ ਨੂੰ ਬੇਨਤੀ ਹੈ ਵੀ ਕੋਈ 10 ਮਿੰਟਾਂ ਨਾਲ ਯਾਰ ਕਰਕੇ ਨਹੀਂ ਜਾਣਾ